ਜਿਵੇਂ ਕਿ ਪਤਾ ਹੀ ਹੈ, ਸਾਡੇ ਮਾਨਯੋਗ ਐਸਐਸਪੀ ਸਾਹਿਬ ਜਗਰਾਉਂ, ਐਸਪੀਡੀ ਸਾਹਿਬ ਜਗਰਾਉਂ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ, ਨਿਗਰਾਨੀ ਹੇਠ ਜਿਹੜੇ ਭੈੜੇ ਪੁਰਸ਼ ਨੇ ਤੇ ਕ੍ਰਿਮੀਨਲ ਲੋਕ ਹੈ, ਉਹਨਾਂ ਤੇ ਜਿਹੜੀ ਸਖਤਾਈ ਹੈ ਉਹ ਇਨ ਬਿਨ ਲਗਾਤਾਰ ਜਾਰੀ ਹੈ ਤੇ ਅੱਗੇ ਜਾਰੀ ਰਹੂਗੀ। ਇਸ ਤਹਿਤ ਇੱਕ ਮੁਕੱਦਮਾ ਨੰਬਰ ਦੋ ਸੌ ਸੰਤਾਲੀ ਚੋਰੀ ਦਾ ਦਰਜ ਹੋਇਆ ਸੀਗਾ। ਉਸ ਵਿੱਚ ਜਿਹੜੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਉਹਨਾਂ ਦੀ ਨਿਗਰਾਨੀ ਹੇਠ ਸਬ ਡਿਵੀਜ਼ਨ ਜਗਰਾਉਂ ਤੇ ਐਸਐਚਓ ਸਦਰ ਆਪਣੇ ਜਗਰਾਉਂ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਬਹੁਤ ਮਿਹਨਤ ਕਰਕੇ ਇਹ ਜਿਹੜਾ ਅੱਗੇ ਇਹਦੇ ਵਿੱਚ ਹੈ ਜਿਹੜਾ ਅਸੀਂ ਦੋਸ਼ੀ ਹੈ ਕਮਲਜੋਤ ਸਨ ਆਫ ਜਗਸੀਰ ਸਿੰਘ ਵਾਸੀ ਕੌਂਕੇ ਕਲਾਂ, ਉਹ ਬਾਈ ਨੇਮ ਟਰੇਸ ਕੀਤਾ। ਫਿਰ ਉਹਨੂੰ ਜਿਹੜਾ ਉਹਦੀ ਅਰੈਸਟ ਹੋ ਗਈ ਹੈ, ਜਿਹਦੇ ਕੋਲੋਂ ਕਿ ਟੋਟਲ ਪੰਜ ਮੋਟਰਸਾਈਕਲ ਹੈ ਉਹ ਰਿਕਵਰ ਹੋ ਗਏ ਹੈ, ਜੋ ਖੰਡ ਮਿੱਲ ਪੁੱਡਾ ਕਲੋਨੀ ਵਿੱਚ ਜੋ ਖਾਲੀ ਥਾਂ ਸੀ ਵੀਰਾਨ, ਉੱਥੇ ਜਿਹੜੇ ਇਹਨਾਂ ਨੇ ਰੱਖੇ ਹੋਏ ਸੀ, ਲੁਕੋਏ ਹੋਏ ਸੀਗੇ, ਉੱਥੋਂ ਉਹਨਾਂ ਦੀ ਬਰਾਮਦਗੀ ਹੋ ਗਈ ਹੈ, ਜਿਹ 'ਚੋਂ ਦੋ ਅਪਾਚੀ ਮੋਟਰਸਾਈਕਲ, ਦੋ ਸਪਲੈਂਡਰ ਨੇ, ਇੱਕ ਹੀਰੋ ਡਿਲੈਕਸ ਮੋਟਰਸਾਈਕਲ ਹੈ। ਤੇ ਜੋ ਕਿ ਇਹ ਰਿਕਵਰ ਤਾਂ ਹੋਈ ਹੋਈ ਹੈ। ਇਹਦੇ ਇੱਕ ਤਾਂ ਅਸੀਂ ਅੱਗੇ ਤਫਤੀਸ਼ ਜਾਰੀ ਹੈ ਵੀ ਇਹਦਾ ਇੱਕ ਨਾਲ ਦੇ ਇੱਕ ਦੋ ਸਾਥੀ ਹੈ ਸਾਨੂੰ, ਉਹਨਾਂ ਸੰਬੰਧੀ ਅਸੀਂ ਪੜਤਾਲ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਹੋਰ ਕੌਣ ਇਹਦੇ ਨਾਲ ਹੋ ਸਕਦਾ। ਤੇ ਹੋਰ ਚੋਰੀ ਜਿਹੜੀ ਹੈ ਟਰੇਸ ਕਰਨ ਲਈ ਵੀ ਲਗਾਤਾਰ ਸਾਡੀ ਜਿਹੜੀ ਹੈ ਪੁੱਛ ਪੜਤਾਲ ਉਹ ਵੀ ਚੱਲ ਰਹੀ ਹੈ। ਤੇ ਇਹਦੇ ਵਿੱਚ ਇਹ ਹੁੰਦਾ, ਚੋਰੀ ਤਾਂ ਹੈ ਹੀ ਹੈ, ਮਾੜੇ ਕ੍ਰਿਮੀਨਲ ਲੋਕ ਇਹੋ ਜਿਹੇ ਜਿਹੜੇ ਫੜੇ ਜਾਣੇ ਚਾਹੀਦੇ ਸੀ, ਉਹ ਅਰੈਸਟ ਹੋ ਗਿਆ ਚੋਰ, ਠੀਕ ਹੈ। ਤੇ ਦੂਸਰਾ ਇਹ ਹੈ ਵੀ ਇਹਨਾਂ ਦੀ ਅੱਗੇ ਕੀ ਸਟ੍ਰੈਟਜੀ ਹੁੰਦੀ ਹੈ, ਇਕੱਲੇ ਹੀ ਮੋਟਰਸਾਈਕਲ ਲਿਆ, ਚੋਰੀ ਕੀਤਾ, ਉਹਨੂੰ ਵੇਚਤਾ, ਵੀ ਇਕੱਲੀ ਚੋਰੀ ਦੀ ਖਰੀਦੋ ਫਰੋਖਤ ਨਹੀਂ ਹੈ, ਇਹ ਅੱਗੇ ਕਿਸੇ ਕ੍ਰਾਈਮ 'ਚ ਯੂਜ਼ ਹੋਣਾ ਜਾਂ ਹੋਰ ਹੈ, ਕਈ ਥਿਊਰੀਜ਼ ਹੁੰਦੀਆਂ, ਜਿਹੜਾ ਕਿ ਤਫਤੀਸ਼ ਦੇ ਵਿੱਚ ਅਸੀਂ ਹਰ ਐਂਗਲ ਤੋਂ ਦੇਖਾਂਗੇ ਤਾਂ ਕਿ ਜਿਹੜਾ ਇਹ ਦੋਸ਼ੀਆਂ ਦੇ ਖਿਲਾਫ ਤੇ ਇਹਨਾਂ ਦੀ ਕੀ ਸਟ੍ਰੈਟਜੀ ਹੈ ਉਹ ਸਾਰੀ ਨੂੰ ਸਾਹਮਣੇ ਲਿਆਂਦਾ ਜਾ ਸਕੇ।
ਸਰ, ਉਹ ਪਹਿ- ਪਹਿਲਾਂ ਹੀ ਮੁਕੱਦਮਾ ਕਿ ਪਹਿਲਾਂ ਵੀ ਮੁਕੱਦਮੇ ਹੈਗੇ ਕਾਹਦੇ ਮੁਕੱਦਮੇ?
ਹੈਗੇ ਆ। ਕ੍ਰਿਮੀਨਲ ਲੋਕ ਹੈ, ਐਨਡੀ ਦੇ ਮੁਕੱਦਮੇ ਤੇ ਹੋਰ ਛੋਟੇ ਮੋਟੇ ਜਿਵੇਂ ਵਾਰਦਾਤਾਂ ਹੋਰ ਐਂਡ
ਇਹ ਜਿਹੜੇ ਮੋਟਰਸਾਈਕਲ ਸਰ ਚੋਰੀ ਕਰਦੇ ਆ, ਇਹ ਕਿਹਨਾਂ ਨੂੰ ਸੇਲ ਪਰਚੇਜ਼ ਦਾ ਕਰਦੇ ਆ ਕਿ ਮਤਲਬ ਵੈਸੇ ਹੀ ਇਹ ਕ੍ਰਾਈਮ ਦੇ ਵਿੱਚ ਯੂਜ਼ ਕਰਦੇ ਜ਼ਿਆਦਾ?
ਇਹ ਇਹ ਕਈ ਤਰ੍ਹਾਂ ਦੇ ਆ, ਜਿਵੇਂ ਕਿ ਮੈਂ ਦੱਸਿਆ ਵੀ ਇਹ ਇਹ 'ਚ ਕਈ ਥਿਊਰੀ ਨੇ, ਕ੍ਰਾਈਮ ਨਾਲ ਰਿਲੇਟਡ ਵੀ ਹੋ ਸਕਦਾ, ਇਕੱਲਾ ਕੋਈ ਨਸ਼ੇ ਪੱਤੇ ਵਾਲੀ ਚੋਰੀ ਨਾਲ ਵੀ ਹੋ ਸਕਦਾ, ਠੀਕ ਹੈ। ਤੇ ਸਾਨੂੰ ਇਸ ਲਈ ਇਹ ਖਦਸ਼ਾ ਰਹਿੰਦਾ ਵੀ ਕਿਤੇ ਕੋਈ ਵਾਰਦਾਤ 'ਚ ਯੂਜ਼ ਨਾ ਹੋ ਜੇ, ਤਾਂ ਕਰਕੇ ਅਸੀਂ ਸਖਤਾਈ ਕਰਕੇ ਇਹ ਹੁੰਦਾ ਵੀ ਚੋਰੀ ਹੋਵੇ ਨਾ, ਜੇ ਹੋ ਗਈ ਤਾਂ ਤੁਰੰਤ ਜਿਹੜਾ ਚੋਰ ਹੈ ਜਿਹੜੇ ਫੜੇ ਜਾਣ ਤੇ ਬਰਾਮਦਗੀ ਹੋਵੇ। ਤੇ ਇਹਦੇ ਵਿੱਚ ਇੱਕ ਦੋ ਹੋਰ ਐਂਗਲ ਨੇ ਵੀ ਇਹ ਕਿੱਦਾਂ ਕਰਕੇ ਕਿਵੇਂ ਅੱਗੇ ਦਿੰਦੇ ਆ। ਤੇ ਅਸੀਂ ਲੋਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ, ਜੇ ਕੋਈ ਮੋਟਰਸਾਈਕਲ ਤੁਹਾਨੂੰ ਕੋਈ ਗਿਰਵੀ ਰੱਖਦਾ, ਠੀਕ ਹੈ, ਗਹਿਣੇ ਦਿੰਦਾ, ਤਾਂ ਉਹਦੇ ਪਿੱਛੇ ਦੇਖਿਆ ਜਾਵੇ ਵੀ ਇਹ ਕੋਈ ਮਹਿੰਗੀ ਚੀਜ਼ ਹੈ, ਉਹਨੂੰ ਇੰਨੀ ਸਸਤੀ ਰੇਟ 'ਤੇ ਕਿਉਂ ਦਿੱਤੀ ਜਾ ਰਹੀ ਹੈ, ਚਾਹੇ ਉਹ ਨਸ਼ੇ ਨਾਲ ਰਿਲੇਟਡ ਕੋਈ ਚੀਜ਼ ਹੋਵੇ, ਠੀਕ ਹੈ, ਜਾਂ ਮਤਲਬ ਇਹਦੇ ਪਿੱਛੇ ਆਹ ਉਹ ਹੋ ਸਕਦਾ ਸ਼ੋਰਟ 'ਚ ਥੋੜ੍ਹਾ ਲਾਲਚ ਵਿੱਚ ਆ ਕੇ ਲੋਕ ਇੱਦਾਂ ਦੀ ਚੀਜ਼ਾਂ ਨੂੰ ਪਰਚੇਜ਼ ਨਾ ਕਰਨ, ਪ੍ਰੋਪਰ ਵੈਰੀਫਾਈ ਕਰਨ ਤੇ ਪੁਲਿਸ ਤੋਂ ਇਹਦੀ ਵੈਰੀਫਿਕੇਸ਼ਨ ਕਰਾਉਣ ਵੀ ਇਹ ਬਾਈਕ ਜਿਹੜਾ ਚੋਰੀ ਦਾ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ ਇਹ ਚੋਰੀ ਕਰਨ ਵਾਲੇ ਤੇ ਫੜਿਆ ਇੱਕ ਹੀ ਗਿਆ, ਬਾਕੀ ਹੋਰ ਕਿੰਨੇ ਆ?
ਨਹੀਂ, ਹਜੇ ਇੱਕ ਫੜਿਆ ਗਿਆ, ਸਾਡੀ ਤਫਤੀਸ਼ ਜਾਰੀ ਹੈ। ਉਹ 'ਚ ਅਸੀਂ ਫਿਰ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਅੰਡਰ ਇਨਵੈਸਟੀਗੇਸ਼ਨ ਹੈ ਅਤੇ ਉਹਦੇ ਵਿੱਚ ਅੱਗੇ ਸੰਭਾਵਨਾ ਹੈ, ਉਮੀਦ ਹੈ ਅਸੀਂ ਜਿਹੜਾ ਕੋਈ ਇਹਦੇ ਨਾਲ ਇੱਕ ਦੋ ਸਾਥੀ ਹੋਣਗੇ ਟਰੇਸ ਹੋ।
ਜਿਹੜੇ ਚੋਰ
ਸਰ, ਕਿੱਥੋਂ ਕਿੱਥੋਂ ਚੋਰੀ ਹੋਈ, ਕੁਝ ਪਤਾ ਲੱਗਿਆ ਜੀ? ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਜੇ ਕਿਸੇ ਦਾ ਹੋਵੇ ਤੁਹਾਡੇ ਨਾਲ ਸੰਪਰਕ।
ਜੀ, ਇਹ ਸ਼ਹਿਰ ਦੇ ਇਹ ਜੀ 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 ਜਗਰਾਉਂ ਹਲਕੇ 'ਚ ਹੀ ਹੋਏ ਆ।
ਜਗਰਾਉਂ ਹਲਕੇ ਦੇ ਵਿੱਚ ਹੀ ਚੋਰੀ ਹੋਏ ਸਰ ਜੀ।
ਇਹ ਕੀ ਕਰਦੇ ਆ, ਆਪਣਾ ਸੌਫਟ ਟਾਰਗੇਟ ਦੇਖਦੇ ਰਹਿੰਦੇ ਆ ਸ਼ਹਿਰ 'ਚ ਰੈਕੀ ਕਰਕੇ, ਅਤੇ ਕਈ ਥਾਵਾਂ ਤੋਂ ਇਹਨਾਂ ਨੇ ਦੱਸਿਆ ਵੀ ਜਿਹੜੀ ਪੁਲਿਸ ਪੁਲਿਸ ਦੀ ਮੁਸਤੈਦੀ ਸੀਗੀ, ਜਿੱਦਾਂ ਪੀ ਸੀ ਆਰ ਦੀ ਨਾਕੇ ਲੱਗਦੇ ਪੁਲਿਸ ਸਟੇਸ਼ਨ ਦੇ, ਸਾਡੇ ਤੋਂ ਸਪੈਸ਼ਲ ਜਿਹੜੀਆਂ ਚੈਕਿੰਗ ਚੱਲਦੀਆਂ ਨੇ, ਬਹੁਤ ਵਾਰ ਹੈ ਵੀ ਇਹ ਉਸ ਕਰਕੇ ਖਮੋਸ਼ ਵੀ ਹੋਏ ਆ, ਭੱਜਦੇ ਵੀ ਰਹੇ ਨੇ ਪੁਲਿਸ ਦੀ ਪ੍ਰੈਜੈਂਸ ਦੇਖ ਕੇ। ਅਤੇ ਫਿਰ ਵੀ ਇਹਨਾਂ ਦਾ ਥੋੜ੍ਹਾ ਜਿਹਾ ਹੁੰਦਾ ਸ਼ਹਿਰ ਦੇ ਅੱਡ ਅੱਡ ਥਾਵਾਂ ਤੋਂ ਦੇਖਦੇ ਨੇ ਲੋਕ ਵੀ ਥੋੜ੍ਹਾ ਜਿਹਾ ਇਸ ਸੰਬੰਧੀ ਅਵੇਅਰ ਹੋਣ ਤਾਂ ਕਿ ਆਪਣੇ ਲੋਕ ਵਗੈਰਾ ਪ੍ਰੋਪਰ ਹੋਵੇ।
ਜਿਹੜੇ ਸਰ ਫੜੇ ਜਾਂਦੇ ਆ ਮੋਟਰਸਾਈਕਲ, ਉਹਨਾਂ ਦੇ ਰਜਿਸਟ੍ਰੇਸ਼ਨ ਨੰਬਰ ਜਾਂ ਉਹਨਾਂ ਦੀ ਚੈਸੀ ਨੰਬਰ ਤੋਂ ਮਾਲਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜੀ?
ਜੀ।
ਤਕਰੀਬਨ ਜਿੰਨੀ ਅਹ, ਜਦੋਂ ਮੋਟਰਸਾਈਕਲ ਫੜੇ ਜਾਂਦੇ ਆ, ਮਾਲਕ ਰਿਕਵਰ ਕਰਨ ਆਉਂਦੇ ਆ ਤੇ ਉਹਨਾਂ ਨੂੰ ਖੱਜਲ ਖੁਆਰੀ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਇਸ ਚੀਜ਼ਾਂ ਦੇ।
ਨਹੀਂ, ਵੈਸੇ ਸਾਡੇ ਤਾਂ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਅਸੀਂ ਖੁਦ ਜਦੋਂ ਮਾਲਕ ਹੈ ਜਿਹੜੇ ਸਾਨੂੰ ਇੰਜਨ ਨੰਬਰ, ਚੇਸੀ ਨੰਬਰ ਤੋਂ ਟਰੇਸ ਹੋ ਜਾਂਦਾ, ਅਸੀਂ ਖੁਦ ਅਪਰੋਚ ਕਰਦੇ ਹਾਂ, ਉਹਨਾਂ ਨੂੰ ਬੁਲਾਉਂਦੇ ਹਾਂ ਅਤੇ ਉਹ ਕੇਸ ਦੇ ਉਹਦੇ ਮੁਤਾਬਕ ਹੁੰਦਾ ਵੀ ਕਿਹੜੇ ਕੇਸ ਦੀ ਕਿੰਨੀ ਕੁ ਉਹ ਹੈ, ਉਸ ਸਪੁਰਦਾਰੀ ਦਾ ਕੀ ਸਿਸਟਮ ਹੈ, ਉਹਦੇ ਮੁਤਾਬਕ ਮਾਲਕਾਨੇ ਦੇ ਹਿਸਾਬ ਨਾਲ ਉਹਨਾਂ ਨੂੰ ਹੈਂਡਓਵਰ ਕੀਤੇ ਜਾਂਦੇ ਆ। ਇਸੇ ਦੀ ਇਕੱਲਾ ਇੱਕ ਵਾਰਦਾਤ ਜਾਂ ਕ੍ਰਾਈਮ ਨਾਲ ਰਿਲੇਟਡ ਅੱਡ ਚੀਜ਼ ਹੈ। ਦੂਜਾ ਸਾਡਾ ਇੱਕ ਇਹ ਵੀ ਬੇਸਿਕ ਡਿਊਟੀ ਬਣਦੀ ਹੈ, ਜਿਹੜੇ ਪਬਲਿਕ ਹੈ, ਜੇ ਉੱਦਾਂ ਦੀ ਕੋਈ ਚੀਜ਼ ਇੱਦਾਂ ਦੀ ਹੋਈ ਹੈ, ਅਸੀਂ ਟਰੇਸ ਕਰਕੇ ਉਹਨਾਂ ਤੱਕ ਸਹੀ ਤਰੀਕੇ ਕਾਨੂੰਨੀ ਅਥੋਰਟੀ ਦੇ ਰਾਹੀਂ ਪਹੁੰਚਾਇਆ ਜਾ ਸਕੇ।